Punjab ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ DA ਏਰੀਅਰ ਦੀ ਸਪਸ਼ਟ ਕੈਲਕੂਲੇਸ਼ਨ ਆਈ ਸਾਹਮਣੇ। ਪੰਜਾਬ ਤੇ ਕੇਂਦਰ ਸਰਕਾਰ ਦੇ DA ਵਿੱਚ ਵਧਦਾ ਫਰਕ, ਹੁਣ ਆਪ ਹੀ ਕਰੋ ਆਪਣਾ ਅਪਰੋਕਸੀਮੇਟ ਏਰੀਅਰ ਕੈਲਕੂਲੇਟ। 2020 ਤੋਂ 2025 ਤੱਕ ਸਿਰਫ DA ਦੇ ਫਰਕ ਕਰਕੇ ਲੱਖਾਂ ਰੁਪਏ ਦਾ ਏਰੀਅਰ ਬਣ ਸਕਦਾ ਹੈ। ਇੱਕ ਉਦਾਹਰਨ ਮੁਤਾਬਕ ਇਹ ਰਕਮ 2.74 ਲੱਖ ਰੁਪਏ ਤੋਂ ਵੀ ਵੱਧ ਹੋ ਸਕਦੀ ਹੈ। ਚਾਹੇ ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਹੋ ਜਾਂ ਪੈਨਸ਼ਨਰ, DA ਦੇ ਮਾਮਲੇ ਵਿੱਚ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ। ਪਿਛਲੇ ਕੁਝ ਸਮੇਂ ਤੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਲਗਾਤਾਰ ਇਹ ਸਵਾਲ ਪੁੱਛਿਆ ਜਾ ਰਿਹਾ ਸੀ ਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ DA ਵਿੱਚ ਬਣੇ ਫਰਕ ਦਾ ਏਰੀਅਰ ਆਖਰ ਕਿੰਨਾ ਬਣਦਾ ਹੈ ਅਤੇ ਉਹ ਕਿਵੇਂ ਕੈਲਕੂਲੇਟ ਕੀਤਾ ਜਾਵੇ। ਤਾਜ਼ਾ ਜਾਣਕਾਰੀ ਅਨੁਸਾਰ 6 Punjab Pay Commission ਲਾਗੂ ਹੋਣ ਤੋਂ ਬਾਅਦ 1 ਜਨਵਰੀ 2020 ਤੋਂ ਕੇਂਦਰ ਅਤੇ ਪੰਜਾਬ ਦੇ DA ਵਿੱਚ ਲਗਾਤਾਰ ਅੰਤਰ ਬਣਦਾ ਆ ਰਿਹਾ ਹੈ। ਜਿੱਥੇ ਇਸ ਵੇਲੇ ਕੇਂਦਰ ਸਰਕਾਰ ਦਾ DA 58% ਤੱਕ ਪਹੁੰਚ ਚੁੱਕਿਆ ਹੈ, ਉੱਥੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਕੇਵਲ 42% DA ਹੀ ਮਿਲ ਰਿਹਾ ਹੈ, ਜਿਸ ਨਾਲ ਸਿੱਧਾ 16% ਦਾ ਫਰਕ ਬਣਦਾ ਹੈ। ਏਰੀਅਰ ਕੈਲਕੂਲੇਸ਼ਨ ਕਰਨ ਦੀ ਗੱਲ ਕਰੀਏ ਤਾਂ ਇੱਕ ਉਦਾਹਰਨ ਰਾਹੀਂ ਇਹ ਸਮਝਾਇਆ ਗਿਆ ਹੈ ਕਿ ਜੇਕਰ ਤੁਸੀਂ ਪੈਨਸ਼ਨਰ ਹੋ ਤਾਂ ਆਪਣੀ ਰਿਵਾਈਜ਼ਡ ਬੇਸਿਕ ਪੈਨਸ਼ਨ ਨੂੰ ਆਧਾਰ ਬਣਾਓ। ਜੇਕਰ ਤੁਸੀਂ ਮੁਲਾਜ਼ਮ ਹੋ ਤਾਂ ਬੇਸਿਕ ਪੇ ਨੂੰ ਮੰਨ ਕੇ ਕੈਲਕੂਲੇਸ਼ਨ ਕਰੋ। ਜਿੱਥੇ ਲਾਗੂ ਹੁੰਦਾ ਹੋਵੇ, ਉੱਥੇ ਓਲਡ ਏਜ ਅਲਾਉਂਸ 5 ਜਾਂ 10% ਜੋੜਿਆ ਜਾਂਦਾ ਹੈ। ਉਸ ਤੋਂ ਬਾਅਦ DA ਦਾ ਡਿਫਰੈਂਸ ਪਰਸੈਂਟ ਗੁਣਾ ਮਹੀਨਿਆਂ ਦੀ ਗਿਣਤੀ ਕੀਤੀ ਜਾਂਦੀ ਹੈ। ਇਸ ਤਰੀਕੇ ਨਾਲ ਇੱਕ ਪੈਨਸ਼ਨਰ ਦੀ ਮਿਸਾਲ ਵਿੱਚ 2020 ਤੋਂ ਮਾਰਚ 2025 ਤੱਕ ਲਗਭਗ 2,74,000 ਰੁਪਏ ਦਾ DA arrear ਬਣਦਾ ਹੈ। ਇਸ ਕੈਲਕੂਲੇਸ਼ਨ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਕਿ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਤੇ ਪੈਨਸ਼ਨਰ ਲੱਖਾਂ ਰੁਪਏ ਦੇ DA ਏਰੀਅਰ ਦੇ ਹੱਕਦਾਰ ਬਣਦੇ ਹਨ। ਹੁਣ ਸਭ ਦੀ ਨਜ਼ਰ ਸਰਕਾਰ ਉੱਤੇ ਹੈ ਕਿ ਇਹ ਲੰਬੇ ਸਮੇਂ ਤੋਂ ਲਟਕਿਆ ਏਰੀਅਰ ਕਦੋਂ ਅਤੇ ਕਿਵੇਂ ਰਿਲੀਜ਼ ਕੀਤਾ ਜਾਂਦਾ ਹੈ। ਇਹ ਜਾਣਕਾਰੀ ਕਿਸੇ ਅਫਵਾਹ ਜਾਂ ਦਾਅਵੇ ਲਈ ਨਹੀਂ, ਸਗੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਆਪਣਾ ਹੱਕ ਸਮਝਣ ਅਤੇ ਅਪਰੋਕਸੀਮੇਟ ਫਿਗਰ ਜਾਣਨ ਲਈ ਹੈ। DA ਦਾ ਇਹ ਫਰਕ ਹੁਣ ਅਣਡਿੱਠਾ ਨਹੀਂ ਕੀਤਾ ਜਾ ਸਕਦਾ ਤੇ ਆਉਣ ਵਾਲੇ ਸਮੇਂ ਵਿੱਚ ਇਹ ਮਾਮਲਾ ਹੋਰ ਗੰਭੀਰ ਹੋ ਸਕਦਾ ਹੈ। ਤੁਸੀਂ ਵੀ ਆਪਣੀ ਬੇਸਿਕ ਪੇ ਜਾਂ ਬੇਸਿਕ ਪੈਨਸ਼ਨ ਦੇ ਆਧਾਰ ਤੇ ਆਪਣਾ DA arrear calculate ਕਰਕੇ ਵੇਖ ਸਕਦੇ ਹੋ। ਖੈਰ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.